ਸੁਖਬੀਰ ਬਾਦਲ ਕਹਿੰਦਾ ਝਾੜੂ ਤੀਲਾ ਤੀਲਾ ਹੋ ਗਿਆ। ਮੈਂ ਕਿਹਾ ਝਾੜੂ ਚੋਂ ਸਫਾਈ ਕਰਦੇ ਕਰਦੇ ਜੇ ਮਾੜੇ ਤੀਲੇ ਦੋ ਚਾਰ ਨਿਕਲ ਵੀ ਜਾਣ, ਝਾੜੂ ਤਾਂ ਸਫਾਈ ਕਰਦਾ ਰਹਿੰਦਾ, ਪਰ ਜੇ ਤੱਕੜੀ ਦੀ ਇੱਕ ਰੱਸੀ ਜੀ ਟੁੱਟ ਜੇ ਨਾ, ਤੋਲਣ ਜੋਗੀ ਨਹੀਂ ਰਹਿੰਦੀ ਉਹ। ਤੂੰ ਆਪਦੀ ਤੱਕੜੀ ਸਾਂਭ ਲੈ ਭਰਾਵਾ। ਅਸਲੀ ਤਿਤਲੀ ਦੇਖਣੀ ਹੈ ਤਾਂ ਨਾਭੇ ਜਾ ਆਇਓ, ਕਦੇ ਮੁਲਾਕਾਤ ਕਰੇ ਆਇਓ।
ਤਰਨਤਾਰਨ ਜਿਮਨੀ ਚੋਣਾਂ ਨੂੰ ਲੈ ਕੇ ਸਿਆਸੀ ਮਾਹੌਲ ਗਰਮਾਇਆ ਹੋਇਆ। ਇਸੇ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਕੁਝ ਕੰਮ ਅਧੂਰੇ ਨੇ, ਉਹਨਾਂ ਨੂੰ ਜਲਦੀ ਹੀ ਪੂਰਾ ਕੀਤਾ ਜਾਵੇਗਾ। ਇਸ ਦੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਬਿਕਰਮ ਮਜੀਠੀਆ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ ਤੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਬੀਬੀ ਬਾਦਲ ਤੇ ਵੀ ਨਿਸ਼ਾਨੇ ਸਾਧੇ ਨੇ। ਦੂਜੇ ਪਾਸੇ ਸੁਖਬੀਰ ਬਾਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਹੁਤ ਜ਼ਿਆਦਾ ਖਰੀਆਂ ਖੋਟੀਆਂ ਸੁਣਾਈਆਂ ਨੇ। ਸੁਖਬੀਰ ਬਾਦਲ ਨੇ ਕਾਨੂੰਨ ਵਿਵਸਥਾ ਤੇ ਕਈ ਵੱਡੇ ਸਵਾਲ ਚੁੱਕੇ ਨੇ। ਸੁਖਬੀਰ ਬਾਦਲ ਦਾ ਕਹਿਣਾ ਕਿ ਮੁੱਖ ਮੰਤਰੀ ਤਾਂ ਹੈ ਹੀ ਨਹੀਂ, ਮੁੱਖ ਮੰਤਰੀ ਤਾਂ ਕੇਜਰੀਵਾਲ ਦੀ ਚਮਚਾਗਿਰੀ ਕਰਨ ਤੇ ਲੱਗਿਆ ਹੋਇਆ। ਤੇ ਤੀਜੇ ਪਾਸੇ ਪ੍ਰਤਾਪ ਬਾਜਵਾ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖਾ ਸ਼ਬਦੀ ਹਮਲਾ ਕੀਤਾ ਤੇ ਨਾਲ ਹੀ ਤੁਹਾਨੂੰ ਉਹਨਾਂ ਦੇ ਬਿਆਨ ਵੀ ਸੁਣਾ ਦਿੰਨੇ ਆ।
ਪਰਸੋਂ ਰਾਏਕੋਟ ਚ, ਕੱਲ ਬਟਾਲੇ ਗੋਲੀ ਚੱਲੀ ਹੈ, ਬੰਦਾ ਮਾਰਤਾ।
ਦੇਖੋ, ਹਰ ਰੋਜ਼ ਕੋਈ ਨਾ ਕੋਈ ਕਤਲ ਹੋ ਰਿਹਾ, ਫਿਰੌਤੀਆਂ ਲਿਖੀ ਜਾ ਰਹੀਆਂ। ਜਗਰਾਉਂ ਆਪਣਾ ਕਬੱਡੀ ਖਿਡਾਰੀ ਮਾਰਤਾ, ਅੱਜ ਬਟਾਲੇ ਮਾਰਤਾ, ਤੇ ਲੁੱਟ ਖੋਹ, ਫਿਰੌਤੀਆਂ, ਘਰ ਘਰ ਅਹ, ਲੋਕੀ ਤੰਗ ਹੋਏ ਬੈਠੇ ਆ ਕਿਉਂਕਿ ਮੁੱਖ ਮੰਤਰੀ ਹੈ ਹੀ ਨਹੀਂ। ਮੁੱਖ ਮੰਤਰੀ ਤਾਂ ਕੇਜਰੀਵਾਲ ਦੀ ਚਮਚਾਗਿਰੀ ਕਰਨ ਤੇ ਲੱਗਿਆ ਹੈ। ਉਹਨੂੰ ਕੋਈ ਫਿਕਰ ਨਹੀਂ ਹੈ, ਕਹਿੰਦਾ ਹੀ ਨਹੀਂ ਪੰਜਾਬ 'ਚ। ਇਹ ਤੋਂ ਮਾੜਾ ਮੁੱਖ ਮੰਤਰੀ ਨਹੀਂ ਹੋ ਸਕਦਾ ਇਹਦੇ ਵਰਗਾ।
ਆ ਜਿਹੜੇ ਪੁੱਛਦੇ ਨਾ ਕਾਂਗਰਸ ਨੇ ਤੁਹਾਨੂੰ ਦਿੱਤਾ ਕੀ, ਇੱਕ ਵਾਰ ਆਪ ਮੇਰੀ ਗੱਲ ਸੁਣਿਓ। ਜੇ ਤੁਹਾਨੂੰ ਵੋਟ ਦਾ ਹੱਕ ਨਾ ਦਿੱਤਾ ਹੁੰਦਾ ਤਾਂ ਤੁਸੀਂ ਸਮਝਦੇ ਹੋ, ਪ੍ਰਧਾਨ ਮੰਤਰੀ ਵੀ ਝੋਲੀ ਅੱਡ ਕੇ ਹੁਣ ਵੋਟਾਂ ਮੰਗਦਾ ਤੁਹਾਡੇ ਕੋਲ। ਨਹੀਂ ਤੇ ਪੁਰਾਣੇ ਟਾਈਮ 'ਚ ਜਦੋਂ ਮਹਾਰਾਜਿਆਂ ਦਾ ਵਕਤ ਸੀ, ਅੰਗਰੇਜ਼ਾਂ ਦਾ ਹਕੂਮਤ ਸੀ ਜਾਂ ਮੁਗਲਾਂ ਦੀ ਹਕੂਮਤ ਸੀ, ਤੇ ਉਦੋਂ ਇਹਨਾਂ ਦੇ ਦਰਬਾਰ ਦੇ ਵਿੱਚ ਸਾਨੂੰ ਪੂਰਾ ਪੂਰਾ ਦਿਨ ਝੋਲੀ ਅੱਡ ਕੇ ਖਲੋਣਾ ਪੈਂਦਾ ਸੀ। ਕਿਉਂ ਬੂਟਾ ਸਿੰਘ ਜੀ, ਲੱਖਾ ਸਿੰਘ ਜੀ, ਸਹੀ ਹੈ ਕਿ ਨਹੀਂ? ਇਹ ਕਾਂਗਰਸ ਦੀ ਸਾਰਿਆਂ ਨਾਲੋਂ ਵੱਡੀ ਦੇਣ ਹੈ, ਆਪਾਂ ਨੂੰ ਵੋਟਾਂ ਦਾ ਹੱਕ ਦਿੱਤਾ। ਹੁਣ ਹਰ ਪਾਰਟੀ ਤੁਹਾਡਾ ਤਰਲਾ ਮਾਰਨ ਆਉਂਦੀ, ਹਰ ਪਾਰਟੀ ਹੱਥ ਜੋੜਦੀ ਹੈ, ਹਰ ਪਾਰਟੀ ਝੋਲੀ ਅੱਡਦੀ। ਵੱਡੇ ਤੋਂ ਵੱਡਾ ਬੰਦਾ ਵੀ, ਮੁੱਖ ਮੰਤਰੀ ਵੀ ਆਏਗਾ, ਝੋਲੀ ਅੱਡਣੀ ਪਏਗੀ। ਇਹ ਸਾਰਿਆਂ ਨਾਲੋਂ ਵੱਡੀ ਕਾਂਗਰਸ ਦੀ ਦੇਣ ਪਹਿਲੀ ਇਹ।